ਸਰ, ਅੱਜ ਤੁਸੀਂ ਇੱਥੇ ਆਏ ਹੈਗੇ ਆ।
ਬਹੁਤ ਖੁਸ਼ੀ ਦਾ ਮੌਕਾ ਹੈ। ਬਾਲ ਦਿਵਸ ਦੇ ਰੂਪ 'ਚ ਮਨਾਇਆ ਜਾਂਦਾ 14 ਨਵੰਬਰ ਨੂੰ।
ਜੀ।
ਔਰ ਬਾਲ ਪ੍ਰਤਿਭਾ ਮੇਲਾ ਜਿਹੜਾ ਅੱਜ ਅਰੇਂਜ ਕੀਤਾ, ਮੈਂ ਸਾਰੇ ਐਜੂਕੇਸ਼ਨ ਡਿਪਾਰਟਮੈਂਟ ਦਾ, ਪ੍ਰਿੰਸੀਪਲ ਸਾਹਿਬ ਦਾ, ਡੀਓ ਸਾਹਿਬਾਨ ਦਾ, ਜਿੰਨੇ ਟੀਚਰ ਸਾਹਿਬਾਨ ਆ, ਉਹਨਾਂ ਦਾ ਧੰਨਵਾਦ ਕਰਦਾ।
ਜੀ। ਜੀ। ਜੀ।
ਔਰ ਸਾਨੂੰ ਸਾਰਿਆਂ ਨੂੰ ਜਿੱਦਾਂ ਕਿ ਪਤਾ ਹੈ ਇਸ ਗੱਲ ਦਾ ਵੀ 14 ਨਵੰਬਰ ਦੀ ਬੱਚਿਆਂ ਨੂੰ ਵੇਟ ਰਹਿੰਦੀ ਸੀ। ਇਹਨੂੰ ਚਿਲਡਰਨ ਡੇ ਦੇ ਨਾਲ ਸਾਡੇ ਜਦੋਂ ਅਸੀਂ ਉਸ ਸਮੇਂ ਉਹਨਾਂ ਮਨਾਇਆ ਜਾਂਦਾ।
ਜੀ।
ਸੋ ਬੜਾ ਖੁਸ਼ੀ ਦਾ ਦਿਨ ਹੁੰਦਾ। ਔਰ ਸਭ ਤੋਂ ਬੜੀ ਗੱਲ ਹੈ ਕਿ ਇਹ ਉਹ ਇਲਾਕਾ ਆ ਜਿੱਥੇ ਤਾਂ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਉਹਨਾਂ ਦਾ ਕੋਈ ਸੰਬੰਧ ਹੀ ਨਹੀਂ ਸੀਗਾ ਕਿਸੇ ਵੇਲੇ।
ਜੀ।
ਉਹਨਾਂ ਨੂੰ ਪਤਾ ਨਹੀਂ ਸੀ ਵੀ ਐਜੂਕੇਸ਼ਨ ਚੀਜ਼ ਕੀ ਹੁੰਦੀ, ਸਕੂਲ ਕੀ ਚੀਜ਼ ਹੁੰਦਾ।
ਜੀ।
ਸੋ ਉਸ ਇਲਾਕੇ ਦੇ ਵਿੱਚ ਅੱਜ ਮੈਂ ਜਿੰਨੇ ਵੀ ਐਜੂਕੇਸ਼ਨਿਸਟ ਇੱਥੇ ਇਕੱਠੇ ਆ ਔਰ ਜਿੱਥੇ ਸਰਕਾਰ ਦਾ ਉਪਰਾਲਾ, ਉੱਥੇ ਜਿਹੜੇ ਕੀ ਨਾਮ ਆ ਜਥੇਬੰਦੀ ਦਾ ਨਾਮ ਤੁਹਾਡੀ? ਹਾਂ, ਗੁਰੂ ਨਾਨਕ ਇੰਟਰਨੈਸ਼ਨਲ, ਬਹੁਤ ਧੰਨਵਾਦ ਕਰ। ਦੇਖੋ, ਸਹਿਯੋਗ ਦੇ ਨਾਲ ਚੀਜ਼ਾਂ ਚੱਲਦੀਆਂ। ਉਹਨਾਂ ਨੇ ਵੀ ਵੱਡਾ ਸਟੈਪ ਲਿਆ ਨਾਲ, ਤੇ ਹੋਰ ਸਾਨੂੰ ਵੀ ਸਰਕਾਰ ਨੇ ਵੀ ਐਜੂਕੇਸ਼ਨ ਔਰ ਤੇ ਖਾਸ ਫੋਕਸ ਰੱਖਿਆ।
ਜੀ।
ਅੱਜ ਜਿੰਨੀ ਬਿਲਡਿੰਗ ਬਣੀ ਹੈ, ਤਕਰੀਬਨ ਸਰਕਾਰ ਨੇ ਵੀ ਇਹਦੇ ਤੇ ਹੁਣ ਪਿੱਛੇ ਜਿਹਾ 80 ਲੱਖ ਰੁਪਏ ਦੇ ਕਰੀਬ ਜਿਹੜਾ ਖਰਚ ਕੀਤਾ ਹੈ। ਸੋ ਅਸੀਂ ਇਹਨੂੰ ਹੋਰ ਵਧੀਆ ਬਣਾਉਣਾ। ਔਰ ਸਭ ਤੋਂ ਵੱਡੀ ਗੱਲ ਹੈ, ਇਹ ਬੱਚੇ ਸਕੂਲ ਜਾ ਰਹੇ ਆ, ਜਿਨ੍ਹਾਂ ਨੂੰ ਲਿਜਾਣਾ ਸਭ ਤੋਂ ਜ਼ਰੂਰੀ ਹੈ। ਨਹੀਂ ਤਾਂ ਇਹ ਬੱਚੇ ਗੱਲ ਨਹੀਂ ਸਮਝਦੇ, ਇਹਨਾਂ ਦਾ ਫਿਰ ਫਿਊਚਰ ਕੀ ਸੀ? ਅਗਰ ਇਹ ਪੜ੍ਹ ਲਿਖ ਨਾ ਸਕੇ ਤਾਂ ਡੈਫੀਨੇਟਲੀ ਹੈ ਇਹ ਸਮਾਜ ਦੇ ਵੀ ਇੱਕ ਵੱਡਾ ਚੈਲੰਜ ਪੈਦਾ ਕਰਦਾ। ਔਰ ਸਾਡੇ ਲਈ ਆਉਣ ਵਾਲੇ ਟਾਈਮ ਨੂੰ ਬੜੀਆਂ ਚੀਜ਼ਾਂ ਇੰਪੋਰਟੈਂਟ ਹੈ। ਔਰ ਮੈਂ ਕਹਿ ਸਕਦਾ, ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਵੀ ਉਹਨਾਂ ਨੇ ਔਰ ਸਾਡੀ ਸਰਕਾਰ ਦੇ ਪਾਰਟੀ ਦੇ ਮੁਖੀਆ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਿ ਉਹਨਾਂ ਨੇ ਇੱਥੇ ਫੋਕਸ ਰੱਖਿਆ, ਮਨੀਸ਼ ਸਿਸੋਦੀਆ ਜੀ।
ਇਹ ਅੱਜ ਤੁਸੀਂ ਆਏ ਆ ਸਕੂਲ ਵਿੱਚ, ਪਹਿਲਾਂ ਵੀ ਵਿਜ਼ਿਟ ਕੀਤਾ ਹੋਣਾ ਤੁਸੀਂ।
ਜੀ।
ਇਹ ਨਿੱਜੀ ਸਕੂਲਾਂ ਨੂੰ ਮਾਤ ਪਾਉਣ ਲੱਗ ਗਿਆ ਸਕੂਲ, ਜਿਹਦੇ ਵਿੱਚ ਸੰਸਥਾਵਾਂ ਨੇ, ਪੰਚਾਇਤ ਨੇ ਔਰ ਸਕੂਲ ਦੇ ਸਟਾਫ ਦਾ ਵੱਡਾ ਰੋਲ ਰਿਹਾ ਹੈ। ਸਰਕਾਰ ਵੱਲੋਂ ਜੋ ਚੀਜ਼ ਮੰਗੀ ਗਈ ਉਹ ਮਿਲਦੀ ਰਹੀ ਆ। ਹੋਰ ਵੀ ਸਕੂਲ ਇਸ ਤਰ੍ਹਾਂ ਦੇ ਨਾਲ ਜਿਹੜੇ ਵੱਡੇ ਹੋਰ ਡਿਵੈਲਪ ਕੀਤੇ ਜਾਣਗੇ, ਇੱਥੇ ਕੰਮ ਕੀਤਾ ਜਾਵੇਗਾ ਹੋਰ?
ਬਿਲਕੁਲ, ਮੇਰੀ ਗੱਲ ਆਪਾਂ ਇਹ ਤਾਂ ਕਿਉਂਕਿ ਇਹ ਸਿੱਧਾ ਔਰ ਸਿੱਧਾ ਸਲੱਮ ਏਰੀਏ 'ਚ ਸੀਗਾ।
ਜੀ।
ਨੰਬਰ 1 ਇਹਦੀ ਤਾਂ ਇਹ ਬੜੀ ਮੈਨੂੰ ਲੱਗਦਾ ਵੀ ਇਦਾਂ ਦਾ ਪੰਜਾਬ ਦੇ ਵਿੱਚ ਸਕੂਲ ਜਿਹੜਾ ਸਲੱਮ ਏਰੀਏ 'ਚ ਕਿਤੇ ਤੁਹਾਨੂੰ ਮਿਲੇਗਾ।
ਜੀ।
ਇਹ ਮੈਂ ਜਿੰਨੇ ਵੀ ਬੰਦੇ ਆ, ਮੇਰੇ ਨਾਲ ਬਹਾਦਰ ਸਿੰਘ ਸਨੇਤ ਜੀ ਖੜੇ ਆ।
ਜੀ।
ਇਹ ਇਹਨਾਂ ਦਾ ਬਹੁਤ ਬੜਾ ਰੋਲ ਹੈ। ਖੁਦ ਰਿਟਾਇਰਡ ਪ੍ਰੋਫੈਸਰ ਹੈ, ਰਿਟਾਇਰਡ ਪੋਲੀਟੈਕਨਿਕ ਤੋਂ ਇਹਨਾਂ ਦੇ ਮਿਸਿਸ ਖੜੇ ਆ ਔਰ ਰਿਟਾਇਰਡ ਪ੍ਰਿੰਸੀਪਲ ਆ, ਹੋਰ ਜਿੰਨੇ ਵੀ ਆ ਸਹਿਯੋਗੀ ਜਿੰਨੇ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਮੈਡਮ ਸੁਮਨ ਬਹਿਲ ਜੀ ਇੱਥੇ ਖੜੇ ਆ ਤੇ ਮੇਰੇ ਨਾਲ ਹੁੰਦਲ ਸਾਹਿਬ ਆਏ ਆ ਤੇ ਸਾਰਿਆਂ ਦਾ ਧੰਨਵਾਦ ਕਰਦਾ। ਅਸੀਂ ਦਿਨ ਰਾਤ ਲੱਗੇ ਰਹੇ ਆ। ਤੁਸੀਂ ਚੌਹਾਲ ਸਕੂਲ ਚੱਲ ਜਾਓ, ਤੁਸੀਂ ਨਾਰੇ ਸਕੂਲ ਚੱਲ ਜਾਓ, ਪਹਿਲੀ ਸਰਕਾਰ ਦੇ ਵਿੱਚ ਇੱਕ ਤਾਂ ਸਕੂਲਾਂ ਦੀ ਸਾਰਿਆਂ ਦੀ ਚਾਰ ਦੀਵਾਰੀਆਂ ਵੀ ਨਹੀਂ ਸੀ, ਅੱਛੇ ਬਾਥਰੂਮ ਨਹੀਂ ਸੀਗੇ। ਇਹ ਸਰਕਾਰ, ਅੱਛਾ ਹੋਰ ਛੱਡੋ, ਪਹਿਲੀ ਵਾਰ ਜਾ ਕੇ ਤੁਸੀਂ ਦੇਖੋ ਜਾ ਕੇ ਕਿ ਚੌਹਾਲ ਜਾਂ ਨਾਰੇ ਸਕੂਲ ਐਡੀ ਐਡੀਆਂ ਵੱਡੀਆਂ ਲੈਬਸ ਬਣੀਆਂ ਵੀ ਉਹ ਜਿਹੜੀਆਂ ਯੂਨੀਵਰਸਿਟੀ ਔਰ ਕਾਲਜਾਂ ਦੀਆਂ ਲੈਬ ਨਹੀਂ ਉੱਦਾਂ ਦੀਆਂ ਹੈਗੀਆਂ। ਉੱਥੇ ਹਰੇਕ ਇਕਵਿਪਮੈਂਟ ਆ। ਪਹਿਲਾਂ ਬਿਲਡਿੰਗ ਬਣੀਆਂ ਬਹੁਤ ਅੱਛੀ, ਫਿਰ ਉਹਨਾਂ ਨੂੰ ਇਹ ਮਤਲਬ ਕਿ ਇੰਨਾ ਫੋਕਸ ਆ ਸਰਕਾਰ ਦਾ, ਬੱਚਾ ਜਿਹੜਾ ਹੈ ਨਿਕਲੇ 9ਵੀਂ, 10ਵੀਂ, 11ਵੀਂ ਤੱਕ ਜਾਵੇ, 12ਵੀਂ ਤੱਕ, ਉਹ ਪੂਰੇ ਉਹਨੂੰ ਸਾਇੰਸ ਦੇ ਸਾਰੇ ਜੋ ਵੀ ਉੱਥੇ ਚਾਹੀਦਾ ਇਕਵਿਪਮੈਂਟ ਉਹਦੇ ਕੋਲ ਹੋਣ, ਕਿਉਂਕਿ ਬਿਨਾਂ ਪ੍ਰੈਕਟੀਕਲ ਤੋਂ ਬੱਚੇ ਨਹੀਂ ਸਿੱਖ ਪਾਉਂਦੇ। ਪੜ੍ਹ ਤਾਂ ਲੈਂਦਾ ਬੱਚਾ, ਲੈਬਸ ਨਹੀਂ ਸੀਗੀਆਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪ੍ਰਬੰਧ ਕੀਤੇ ਗਏ ਆ, ਇਹ ਆਪਣੇ ਬੱਚਿਆਂ ਨੂੰ ਫਿਊਚਰ ਰੱਖਦਿਆਂ ਕੀਤੇ ਗਏ ਆ। ਉਹ ਮੈਂ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਜਿੱਥੇ ਬੱਚਿਆਂ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਔਰ ਜੈ ਹਿੰਦ ਕਹਿਣਾ, ਕਿਉਂਕਿ ਸਾਡਾ ਦੇਸ਼ ਜਿਹੜਾ ਹੈ ਉਹਦਾ ਸਭ ਤੋਂ ਵੱਡਾ, ਅਗਰ ਅਸੀਂ ਗੱਲ ਕਰੀਏ, ਅਸੀਂ ਕਿਸੇ ਵੀ ਚੀਜ਼ ਨੂੰ ਬਿਲੋਂਗ ਕਰ ਸਕਦੇ ਹਾਂ, ਪਰ ਜੈ ਹਿੰਦ ਸਾਰਿਆਂ ਲਈ ਬਰਾਬਰ ਹੈ।